ਜਿਹੜੀ ਵੋਟ ਹੈ ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮੂੰਹ ਕਰਕੇ ਹੀ ਪੈਣੀ, ਉਹਦੀ ਥਾਂ ਤੇ ਕੋਈ ਵੀ ਆ ਜੇ ਵੋਟ ਉਹ ਨਹੀਂ ਪੈਣੀ ਨਾ। ਇਹਦਾ ਤਾਂ ਫੈਕਟ ਹੈ, ਜੇ ਸਰਕਾਰ ਨੇ ਗਲਤੀ ਕਰ ਲਈ, ਇਲੈਕਸ਼ਨਾਂ ਦੇ ਵਿੱਚ ਪ੍ਰੋਬਲਮ ਲੈ ਆਂਦੀ, ਤਾਂ ਯਾਦ ਰੱਖਿਆ ਜਾਣੇ ਤੇਰਾਂ ਸੀਟਾਂ ਤੇ ਹੀ ਪ੍ਰੋਬਲਮ ਵੋਟਾਂ ਦੀ ਆ ਜਾਣੀ ਹੈ। ਇੱਕ ਡਰ, ਇੱਕ ਐਂ ਇੱਕ ਹੋ ਚੁੱਕਾ ਹਊਆ ਬਣ ਗਿਆ ਇਹਨਾਂ ਲੋਕਾਂ ਲਈ ਕਿ ਜੇ ਉਹ ਕਰੈਕਟਰ ਬਾਹਰ ਆ ਗਿਆ ਤੇ ਬੜੀ ਪ੍ਰੋਬਲਮ ਆਵੇਗੀ। ਡਰ ਇਹਨਾਂ ਨੂੰ ਆਹੀ ਹੈ। ਲੋਕ ਉਸ ਨੂੰ ਬਹੁਤ ਗਲਤ ਗਿਣਦੇ ਸੀ ਜਿਹੜੀ ਹਕੂਮਤ ਨੇ ਉਹਨਾਂ ਤੇ ਐਨ ਐਸ ਏ ਲਾਤੀ ਸੀ, ਕਿਉਂਕਿ ਉਸ ਬੰਦੇ ਤੇ ਐਨ ਐਸ ਏ ਲਾਉਣ ਵਾਲੀ ਜਿਹੜੀ ਕੋਈ ਵੀ ਗੱਲ ਨਹੀਂ ਸੀ ਬਣਦੀ। ਪਾਰਲੀਮੈਂਟ 'ਚ ਇੱਕ ਚਿਹਰਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਰਗਾ ਹੋਵੇ, ਇੱਕ ਤਾਂ ਬੰਦਾ ਇਹੋ ਜਿਹਾ ਹੋਵੇ ਕਿ ਜਿਹਨਾਂ ਉਹਨਾਂ ਤੋਂ ਪਹਿਰਾਵਾ ਸਿੱਖਿਆ ਹੈ। ਸਾਡਾ ਪਾਰਲੀਮੈਂਟ 'ਚ ਵੀ ਚਾਹੀਦਾ ਹੈ। ਜੇ ਦੂਜੀਆਂ ਕੌਮਾਂ ਦੇ ਆ ਸਕਦੇ ਨੇ ਤੇ ਸਾਡਾ ਕਿਉਂ ਨਹੀਂ ਜਾ ਸਕਦਾ? ਕਾਂਗਰਸੀ ਜਿਹੜਾ ਹੈ ਉਹ ਅਕਾਲੀ ਦੇ ਉਲਟ ਨਹੀਂ ਬੋਲ ਰਿਹਾ, ਭਾਜਪਾ ਦੇ ਉਲਟ ਨਹੀਂ ਬੋਲਦਾ, ਆਮ ਆਦਮੀ ਦੇ ਨਹੀਂ ਬੋਲਦਾ। ਜਿਹੜਾ ਅਕਾਲੀ ਉਹ ਕਾਂਗਰਸ ਦੇ ਉਲਟ ਨਹੀਂ ਬੋਲਦਾ, ਆਪ ਦੇ ਉਲਟ ਨਹੀਂ ਬੋਲਦਾ, ਭਾਜਪਾ ਦੇ ਉਲਟ ਨਹੀਂ ਬੋਲਦਾ। ਸਾਰੇ ਇਕੱਲੇ ਇੱਕੋ ਬੰਦੇ ਨੂੰ ਬੋਲ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬੋਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਗੱਲ ਖਡੂਰ ਸਾਹਿਬ ਹਲਕੇ ਦੀ ਕਰਦੇ ਹਾਂ। ਖਡੂਰ ਸਾਹਿਬ ਤੋਂ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਚੋਣ ਲੜਨ ਦਾ ਜਿਹੜੇ ਐਲਾਨ ਕਰ ਚੁੱਕੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜੇ ਵਿਰਸਾ ਸਿੰਘ ਵਲਟੋਹਾ ਨੇ ਤੇ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ। ਤੇ ਮੇਰੇ ਨਾਲ ਸੀਨੀਅਰ ਵਕੀਲ Harpal Singh Khara ਮੌਜੂਦ ਨੇ, ਗੱਲਬਾਤ ਕਰਾਂਗੇ। ਉੱਥੇ ਦੋ ਤਿੰਨ ਦਿਨ ਲਾ ਕੇ ਆਏ ਨੇ, ਕੀ ਮਾਹੌਲ ਹੈ, ਕਿਸ ਤਰੀਕੇ ਦਾ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰ ਰਹੇ ਨੇ, ਪਹਿਲਾਂ ਗੱਲਬਾਤ ਕਰਦੇ ਹਾਂ। ਖਰਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ? ਬਹੁਤ ਵਧੀਆ। ਖਰਾ ਸਾਹਿਬ, ਕੀ ਮਾਹੌਲ ਕੀ ਹੈ? ਤੁਸੀਂ ਉੱਥੇ ਦੋ ਤਿੰਨ ਦਿਨ ਚੋਣ ਪ੍ਰਚਾਰ ਕਰਕੇ ਆਏ ਹੋ, ਕੀ ਮਾਹੌਲ ਆ ਉੱਥੋਂ ਦੇ ਲੋਕਾਂ ਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਕਿ ਅੱਗੇ ਵੀ ਇੱਕ ਚੈਨਲ ਨੇ ਪੁੱਛਿਆ ਸੀ, ਜਦੋਂ ਪਿਛਲੇ ਸਾਲ ਮਾਰਚ ਤੋਂ ਲੈ ਕੇ ਤਾਂ ਜਿਉਂ-ਜਿਉਂ ਮੈਂ ਕਚਹਿਰੀ 'ਚ ਡੇਲੀ ਲੋਕ ਮੈਨੂੰ ਮਿਲਦੇ ਸੀ ਜਾਂ ਮੈਂ ਕਿਸੇ ਫੰਕਸ਼ਨ ਤੇ ਜਾਣਾ, ਇੱਥੋਂ ਤੀਕਰ ਕੀ ਇਹਨਾਂ ਦੇ EMPLOYEE ਵੀ, ਸਟੇਟ EMPLOYEE, centre ਦੇ EMPLOYEE, ਤਾਂ ਇੱਕ ਲਫ਼ਜ਼ ਪੁੱਛਦੇ ਹੁੰਦੇ ਸੀ, ਭਾਈ ਸਾਹਿਬ ਦਾ ਕੀ ਹਾਲ। ਮੇਰੇ ਦਿਮਾਗ 'ਚ ਆਉਣਾ ਕਿ ਗੱਲ ਕੀ, ਕਿਉਂ ਪੁੱਛਦੇ ਨੇ? ਕਿਉਂਕਿ ਲੋਕ ਉਸ ਨੂੰ ਬਹੁਤ ਗਲਤ ਗਿਣਦੇ ਸੀ ਜਿਹੜੀ ਹਕੂਮਤ ਨੇ ਉਹਨਾਂ ਤੇ ਐਨ ਐਸ ਏ ਲਾਤੀ ਸੀ, ਕਿਉਂਕਿ ਉਸ ਬੰਦੇ ਤੇ ਐਨ ਐਸ ਏ ਲਾਉਣ ਵਾਲੀ ਜਿਹੜੀ ਕੋਈ ਵੀ ਗੱਲ ਨਹੀਂ ਸੀ ਬਣਦੀ। ਤਾਂ ਇੱਕ ਲੋਕਾਂ ਦਾ ਜਿਹੜਾ ਉਹਨੂੰ ਚਾਹਤ ਸੀ, ਉਹਦਾ ਬਲਾਸਟ ਹੋਣਾ ਸੀ।
ਜਿਹੜੀ ਕਿਸੇ ਇੱਛਾ ਹੁੰਦੀ ਹੈ ਨਾ, ਜਦੋਂ ਆਪਾਂ ਉਹਨੂੰ ਦਬਾਉਣੇ ਆ ਤੇ ਉਹ ਬੜੀ ਬੁਰੀ ਤਰ੍ਹਾਂ ਇੱਛਾ ਜਿਹੜੀ ਇੱਕ ਬਲਾਸ ਚਾਕੂ ਬਾਹਰ ਆਉਂਦੀ ਹੈ। ਲੋਕਾਂ ਨੂੰ ਕੋਈ ਜਰੀਆ ਨਹੀਂ ਸੀ ਮਿਲ ਰਿਹਾ, ਤਾਂ ਮੈਨੂੰ ਲੱਗਦਾ ਸੀ ਕਿ ਜਦੋਂ ਵੀ ਕਿਤੇ, ਮੈਨੂੰ ਆਹ ਨਹੀਂ ਸੀ ਪਤਾ ਇਲੈਕਸ਼ਨ ਲੜਨੇ ਨੇ, ਮੈਨੂੰ ਇਹ ਸੀ ਜਦੋਂ ਵੀ ਇਹ ਕਰੈਕਟਰ ਬਾਹਰ ਆਊਗਾ ਤਾਂ ਦੁਨੀਆ ਇਹਨੂੰ ਯਕਦਮ ਉੱਪਰ ਲੈ ਕੇ ਜਾਊ, ਕਿਉਂਕਿ ਮੈਂ ਬਹੁਤ ਲੋਕ ਮੈਨੂੰ ਹੌਲੀ ਜਿਹੇ ਯੂਥ, ਨੌਜਵਾਨ ਜਿਹੜੇ ਨੇ, ਓਲਡ ਏਜ, ਹਰ ਬੰਦਾ, ਉਹਨਾਂ ਦਾ ਕੀ ਹਾਲ ਹੈ, ਉੱਥੋਂ ਪਤਾ ਲੱਗਦਾ ਸੀ ਜਾਊਗਾ ਉੱਪਰ ਇਹ ਕੰਮ।
ਲੋਕਾਂ ਦਾ ਆਪਾਂ ਗੱਲ ਕਰੀਏ, ਇੱਕ ਪਾਸੇ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨਿਆ, ਪਰ ਦੂਜੇ ਪਾਸੇ ਜੇ ਸਿਮਰਜੀਤ ਸਿੰਘ ਮਾਨ ਅੰਮ੍ਰਿਤਸਰ ਪਾਰਟੀ ਦੀ ਗੱਲ ਕਰੀਏ, ਉਹਨਾਂ ਨੇ ਆਪਣਾ ਜਿਹੜਾ ਉਮੀਦਵਾਰ ਵਾਪਸ ਲੈ ਲਿਆ। ਕੀ ਲੱਗਦਾ ਕਿ ਅਕਾਲੀ ਦਲ ਜਿਹੜੀ ਪੰਥਕ ਗੱਲ ਕਰਦੀ ਸੀ, ਉਹ ਪੰਥਕ ਗੱਲਬਾਤ ਹੈ ਨਹੀਂ ਰਹੀ ਨਹੀਂ ਹੁਣ?
ਦੇਖੋ, ਜਿਹੜਾ ਉੱਥੇ ਸਰਦਾਰ ਹਰਪਾਲ ਸਿੰਘ ਬਲੇਰ ਹੈ, ਜਿਨੇ ਉੱਥੇ ਆਪਦੇ ਵਾਪਸ ਲਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਲੋਕ ਕਹਿੰਦੇ ਨੇ ਜੀ ਉਸ ਬੰਦੇ ਨੇ ਸਿਆਸਤ ਕੀਤੀ, ਤੇ ਯਾਰ ਸਿਆਸਤ ਉਹਨੇ ਇੱਕ ਸਿੱਖ ਲਈ ਕੀਤੀ ਹੈ, ਇੱਕ ਧਰਮ ਲਈ ਕੀਤੀ ਹੈ, ਇੱਕ ਅੱਗੇ ਕਿਸੇ ਗੁਰਸਿੱਖ ਬੰਦੇ ਨੂੰ ਅੱਗੇ ਲੈ ਕੇ ਜਾਣਾ, ਸਿਆਸਤ ਮਾੜੀ ਕਾਹਦੀ ਇਸ ਦੇ ਵਿੱਚ? ਅਗਰ ਇਹ ਸਿਆਸਤ ਹੈ ਤਾਂ ਇਹੋ ਜਿਹੀ ਸਿਆਸਤ ਹੋਣੀ ਚਾਹੀਦੀ ਹੈ ਪੰਜਾਬ 'ਚ। ਪਾਰਲੀਮੈਂਟ 'ਚ ਇੱਕ ਚਿਹਰਾ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਰਗਾ ਹੋਵੇ, ਇੱਕ ਤਾਂ ਬੰਦਾ ਇਹੋ ਜਿਹਾ ਹੋਵੇ ਕਿ ਜਿਹਨਾਂ ਉਹਨਾਂ ਤੋਂ ਪਹਿਰਾਵਾ ਸਿੱਖਿਆ ਹੈ। ਸਾਡਾ ਪਾਰਲੀਮੈਂਟ 'ਚ ਵੀ ਚਾਹੀਦਾ ਹੈ। ਜੇ ਦੂਜੀਆਂ ਕੌਮਾਂ ਦੇ ਆ ਸਕਦੇ ਨੇ ਤੇ ਸਾਡਾ ਕਿਉਂ ਨਹੀਂ ਜਾ ਸਕਦਾ? ਫਿਰ ਬੰਦਾ ਇੰਟੈਲੀਜੈਂਟ ਹੈ, ਮੂੰਹ ਤੇ ਗੱਲ ਕਰਨ ਵਾਲਾ। ਠੀਕ ਆ ਨਾ? ਤੁਹਾਡੇ ਕੋਲ ਜ਼ੋਰ ਸੀ। ਮੈਂ ਅੱਗੇ ਵੀ ਕਹਿੰਦਾ ਹੁੰਦਾ ਸੀ ਕਿ ਹਕੂਮਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਜ਼ੋਰ ਸਦਾ ਨਹੀਂ ਰਹਿੰਦੇ ਹੁੰਦੇ। ਉੱਥੇ ਜਾ ਕੇ ਵੇਖੋ, ਮੈਂ ਉੱਥੇ ਗਿਆ ਤਾਂ ਲੋਕ ਉੱਥੇ ਕੀ ਕਰਦੇ ਨੇ, ਤੁਹਾਡੇ ਜਾਣ ਤੋਂ ਪਹਿਲਾਂ ਦੋ ਦੋ ਚਾਰ ਚਾਰ ਸੌ ਪੰਜ ਪੰਜ ਸੌ ਬੰਦਾ ਪਿੰਡ ਦੇ ਬਾਹਰ ਖੜਾ ਹੁੰਦਾ, ਬੀਬੀਆਂ ਉੱਥੇ ਨਾਅਰੇ ਮਾਰ ਰਹੀਆਂ ਨੇ, ਐਂ ਲੋਕ ਕਰ ਰਹੇ ਨੇ, ਤਰਲੋ ਮੱਛੀ ਐਂ ਹੋ ਰਹੇ ਨੇ ਕਿ ਜਿਵੇਂ ਇੱਕ ਮਤਲਬ ਕਿ ਇਹੋ ਜਿਹਾ ਸਟੈਪ ਲਾ ਲਓ ਕਿ ਜਿਵੇਂ ਦੁਨੀਆ ਇੱਕ ਨਵੀਂ ਤਰ੍ਹਾਂ ਦੀ ਦੁਨੀਆ ਸਿਰਜਣੀ ਹੁੰਦੀ ਉੱਥੇ। ਯਾਰ, ਪੱਟੀ ਮੈਂ ਰਾਤ ਗਿਆ ਭੱਟ ਸਾਹਿਬ ਗੁਰਦੁਆਰੇ ਤੇ ਅਸੀਂ ਵੋਟਾਂ ਮੰਗ ਰਹੇ ਸੀ, ਤਾਂ ਦੋ ਤਿੰਨ ਥਾਵਾਂ ਤੇ ਫੰਕਸ਼ਨ ਸੀ। ਜਦੋਂ ਉੱਤੇ ਵੇਖਿਆ ਨਾ ਕਿ ਉੱਥੋਂ ਚੀਜ਼ ਕੀ ਡਿੱਗੀ ਹੈ, ਤੇ ਵੇਖਿਆ ਕੰਧਾਂ ਦੇ ਉੱਪਰ ਲੋਕ ਫੁੱਲ ਲੈ ਕੇ, ਗੁਲਾਬ ਦੇ ਫੁੱਲ ਲੈ ਕੇ ਖੜੇ ਹੋਏ ਸੀ। ਕਿਤੇ ਇਸ ਤਰ੍ਹਾਂ ਵੀ ਵੋਟਾਂ ਪੈਂਦੀਆਂ ਨੇ? ਵੋਟ ਪੰਜਾਬ 'ਚ ਪੈਂਦੀ ਸੀ ਨਸ਼ੇ ਦੇ ਬੇਸ ਤੇ। ਆਪਾਂ ਸ਼ੁਰੂ ਤੋਂ ਲੋਕ ਆਪਾਂ ਨੂੰ ਇਨਵਾਈਟ ਕਰਦੇ ਨੇ, ਆਪਾਂ ਮਹੱਲੇ ਤੌਰ ਤੇ, ਸ਼ਹਿਰ ਤੌਰ ਤੇ, ਕਚਹਿਰੀ ਤੌਰ ਤੇ ਲੋਕ ਜਾਂਦੇ ਆ, ਤਾਂ ਸਭ ਤੋਂ ਪਹਿਲਾਂ ਉੱਥੇ ਹੁੰਦੀ ਹੈ ਡਰਿੰਕ ਜਾਂ ਨਸ਼ਾ, ਗਾਣੇ ਚੱਲਣੇ, ਤਾਂ ਯੂਥ ਉੱਥੇ ਜਾ ਕੇ ਉਹਨਾਂ ਦੇ ਪਿੱਛੇ ਲੱਗ ਜਾਂਦਾ ਸੀ। ਪਰ ਪਹਿਲੀ ਵਾਰ ਵੇਖਿਆ ਹੈ ਜਿੱਥੇ ਕੋਈ ਮੇਰੇ ਦੇਖਣ 'ਚ ਕੋਈ ਖਰਚਾ ਵੀ ਨਹੀਂ, ਗੁਰਦੁਆਰੇ ਇਕੱਠੇ ਹੋਣਾ ਹੈ। ਕਿਸੇ ਨੂੰ ਕਿਸੇ ਦੀ ਚਾਹ ਨਾਲ ਕੋਈ ਮਤਲਬ ਨਹੀਂ, ਕਿਸੇ ਨੂੰ ਇਹ ਨਹੀਂ ਮੈਨੂੰ ਖਾਣ ਨੂੰ ਦਿੱਤਾ ਜਾਂ ਨਹੀਂ ਦਿੱਤਾ, ਕੋਈ ਰੋਟੀ ਨਾਲ ਲਿੰਕ ਨਹੀਂ। ਲੋਕ ਇੱਕ ਦੀਵਾਨੇਪਨ ਦੇ ਵਿੱਚ ਇਸ ਇਲੈਕਸ਼ਨਾਂ ਚੱਲ ਰਹੇ ਨੇ।
ਅਰੇ ਇਹ ਕੋਈ ਸਰਕਾਰ ਜਾਂ ਆਪਾਂ ਗੱਲ ਕਰੀਏ ਕਿ ਇਸ ਤਰੀਕੇ ਦਾ ਲੱਗਦਾ ਕਿ ਦਬਾਅ ਬਣਾ ਸਕਦੀ ਹੈ ਜਾਂ ਕੋਈ ਹੋਰ ਕੋਈ ਪ੍ਰੋਪੋਗੰਡਾ ਖੜਾ ਕਰ ਸਕਦੀ ਹੈ ਉੱਥੇ?
ਦੇਖੋ, ਮੈਂ ਬਹੁਤ ਥਾਵਾਂ ਤੇ ਇੱਕ ਸਪੀਚ ਦਿੱਤੀ ਸੀ ਯੂਥ ਨੂੰ, ਲੋਕਾਂ ਨੂੰ ਮੈਂ ਕਿਹਾ ਸੀ ਕਿ ਤੁਸੀਂ ਆਪਦੇ ਇਲੈਕਸ਼ਨ ਸਮਝੋ। ਅੰਮ੍ਰਿਤ ਭਾਈ ਅੰਮ੍ਰਿਤਪਾਲ ਦੇ ਜਿਹੜੇ ਫਾਦਰ ਨੇ ਉਹ ਬੜੇ ਸ਼ਰੀਫ ਆਦਮੀ, ਕੋਈ ਜ਼ਿਆਦਾ ਚਲਾਕ ਇਨਸਾਨ ਨਹੀਂ ਉਹ। ਪੋਲੀਟੀਕਲ ਕੋਈ ਗੱਲ ਵੀ ਨਹੀਂ ਆਉਂਦੀ ਕਿ ਆਪਾਂ ਤੇਜ਼ ਤਰਾਰ ਜਾਂ ਬੰਦਾ ਬੜਾ ਹੋਰ ਹਿਸਾਬ ਦਾ ਹੁਸ਼ਿਆਰ ਹੋਵੇ, ਉਹ ਸ਼ਰੀਫ ਆਦਮੀ ਹੈ, ਤਾਂ ਕੰਟਰੋਲ ਕਰਨਾ ਬੜਾ ਔਖਾ। ਤੇ ਮੈਂ ਇਹ ਗੱਲ ਕਹੀ ਸੀ, ਪਿੰਡਾਂ ਵਾਲਿਆਂ ਨੂੰ ਬੇਨਤੀ ਇਹ ਕੀਤੀ ਹੈ ਕਿ ਤੁਸੀਂ ਆਪਦੇ ਇਲੈਕਸ਼ਨ ਸਮਝਣੇ ਨੇ, ਇਹਦੇ ਵਿੱਚ ਸਿਆਸੀ ਆਦਮੀ ਆਪਦੇ ਬੰਦੇ ਵਿੱਚ ਪਾਉਣਗੇ, ਉਹਨਾਂ ਬੰਦਿਆਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਤੁਸੀਂ ਮੇਰੀ ਗੱਲ ਸੁਣੋ, ਕਾਂਗਰਸੀ ਜਿਹੜਾ ਹੈ ਉਹ ਅਕਾਲੀ ਦੇ ਉਲਟ ਨਹੀਂ ਬੋਲ ਰਿਹਾ, ਭਾਜਪਾ ਦੇ ਉਲਟ ਨਹੀਂ ਬੋਲਦਾ, ਆਮ ਆਦਮੀ ਦੇ ਨਹੀਂ ਬੋਲਦਾ। ਜਿਹੜਾ ਅਕਾਲੀ ਉਹ ਕਾਂਗਰਸ ਦੇ ਉਲਟ ਨਹੀਂ ਬੋਲਦਾ, ਆਪ ਦੇ ਉਲਟ ਨਹੀਂ ਬੋਲਦਾ, ਭਾਜਪਾ ਦੇ ਉਲਟ ਨਹੀਂ ਬੋਲਦਾ। ਸਾਰੇ ਇਕੱਲੇ ਇੱਕੋ ਬੰਦੇ ਨੂੰ ਬੋਲ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬੋਲ ਰਹੇ। ਹੁਣ ਦੇਖੋ ਉਸ ਬੰਦੇ ਦਾ ਡਰ, ਦਹਿਸ਼ਤ ਦੇਖੋ ਤੁਸੀਂ, ਬੰਦਾ ਸਲਾਖਾਂ ਦੇ ਪਿੱਛੇ ਹੈ ਯਾਰ। ਇੱਕ ਡਰ, ਇੱਕ ਐਂ ਇੱਕ ਹੋ ਚੁੱਕਾ ਹਊਆ ਬਣ ਗਿਆ ਇਹਨਾਂ ਲੋਕਾਂ ਲਈ ਕਿ ਜੇ ਉਹ ਕਰੈਕਟਰ ਬਾਹਰ ਆ ਗਿਆ ਤੇ ਬੜੀ ਪ੍ਰੋਬਲਮ ਆਵੇਗੀ। ਡਰ ਇਹਨਾਂ ਨੂੰ ਆਹੀ ਹੈ।
ਜਿਹੜੇ ਨਾਮਜ਼ਦਗੀ ਪੇਪਰ ਉਹਨੇ ਦਾਖਲ ਕਰਨੇ, ਉਹਦੇ ਵਿੱਚ ਕੋਈ ਅੜਕਣ ਆ ਸਕਦੀ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਸ ਦੇਸ਼ ਦੇ ਅੰਦਰ ਵਿਦਆਊਟ ਰੀਜ਼ਨ ਐਨ ਐਸ ਏ ਲੱਗ ਜੇ, ਵਿਦਆਊਟ ਰੀਜ਼ਨ ਜੇਲ੍ਹਾਂ ਸੁੱਟੇ ਜਾਣ, ਇਹੋ ਜਿਹੀ ਕੰਟਰੀ ਦੇ ਵਿੱਚ ਹੋ ਤਾਂ ਸਭ ਕੁਝ ਹੀ ਸਕਦਾ, ਕੀ ਨਹੀਂ ਕਰ ਸਕਦੇ? ਮੈਂ ਇਹੀ ਤਾਂ ਕਹਿ ਕੇ ਆਇਆ, ਸੰਭਲ ਕੇ ਰਿਹਾ ਜੀ। ਅਜਨਾਲੇ ਥਾਣੇ ਵਾਲਾ ਕਾਂਡ ਸੀ ਜਿਹੜਾ, ਭਾਈ ਅੰਮ੍ਰਿਤਪਾਲ ਦਾ ਆਪ ਦਾ ਉੱਥੇ ਜਾਣਾ ਨਹੀਂ ਸੀ, ਕੁਝ ਪੋਲੀਟੀਸ਼ੀਅਨ ਆਦਮੀਆਂ ਨੇ ਆਪਦੇ ਬੰਦੇ ਵਿੱਚ ਪਾ ਦਿੱਤੇ ਸੀ। ਜਦੋਂ ਇੱਕ ਮੁਹਿੰਮ ਚੱਲ ਪਏ ਜਾਂ ਦੋ ਚਾਰ ਸੌ ਬੰਦਾ ਆ ਜੇ, ਮੁੜ ਕੇ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਮੈਂ ਉਦੋਂ ਵੀ ਪਿਛਲੇ ਸਾਲ ਵੀ ਇਹੀ ਗੱਲ ਕਹਿੰਦਾ ਰਿਹਾ ਸੀ। ਸੋ ਮੇਰੇ ਦੇਖਣ ਦੇ ਵਿੱਚ ਇਲੈਕਸ਼ਨ ਡਿਸਾਈਡ ਨੇ, ਉੱਥੋਂ ਦੀ ਅਕਾਊਂਟਿੰਗ ਇੱਕ ਤਰ੍ਹਾਂ ਦੀ ਜਿਹੜੀ ਬਾਅਦ ਚ ਹੋਣੀ ਹੈ, ਆਪਾਂ ਪਹਿਲਾਂ ਹੀ ਕਹਿ ਦਿੰਦੇ ਕਿ ਵਨ ਸਾਈਡਡ ਇਲੈਕਸ਼ਨ ਨੇ ਉਹ। ਕੋਈ ਕਿਸੇ ਨੂੰ ਇਹਨਾਂ ਦੂਜੇ ਲੀਡਰਾਂ ਨੂੰ ਪਸੰਦ ਨਹੀਂ ਕਰ ਰਿਹਾ, ਜੋ ਮਰਜ਼ੀ ਬੋਲੀ ਜਾਣ, ਜੋ ਮਰਜ਼ੀ ਕਿੰਤੂ ਪਰੰਤੂ ਕੀਤੀ ਜਾਣ। ਇੱਕ ਲੀਡਰ ਕਹਿੰਦਾ ਕਿ ਇਹਨਾਂ ਦੇ ਪਰਿਵਾਰ ਨਾਲ ਮੈਂ ਡਿਬੇਟ ਕਰਨੀ ਹੈ। ਯਾਰ, ਇਹਦਾ ਮਤਲਬ ਤਾਂ ਇਹ ਹੋ ਗਿਆ ਕਿ ਜੇ ਬੰਦੇ ਸ਼ਰੀਫ ਨੇ ਤੇ ਡਿਬੇਟ 'ਚ ਢਾਲੋ। ਡਿਬੇਟ 'ਚ ਕੀ ਕਰੋਗੇ? ਡਿਬੇਟ ਕਾਹਦੀ ਕਰੋਗੇ? ਉਹ ਸਿਆਸੀ ਆਦਮੀ ਨਹੀਂ, ਉਹਨਾਂ ਦੇ ਕੋਲ ਕੋਈ ਰਾਜ ਭਾਗ ਨਹੀਂ ਰਿਹਾ, ਉਹਨਾਂ ਦੇ ਕੋਲ ਪਾਵਰ ਨਹੀਂ ਰਹੀ। ਪਰ ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਹੈ। ਕੁਛ ਆਦਮੀ ਕਹਿੰਦੇ ਨੇ ਕਿ ਜੀ ਸਾਡੇ ਬਾਰੇ ਅਸੀਂ ਬਹੁਤ ਤਸ਼ੱਦਦ ਸਿਆ। ਚਲੋ ਗੱਲ ਵਾਜਿਬ ਹੈ, ਉਹ ਹੋਈ ਹੋਵੇਗੀ, ਪਰ ਲੋਕਾਂ ਨੇ ਉਹਨਾਂ ਦੀ ਚੀਜ਼ਾਂ ਦੇ ਮੁੱਲ ਵੀ ਮੋੜ ਤੇ।
ਚੀਜ਼ਾਂ ਦਾ ਮੁੱਲ ਮੋੜਤਾ ਲੋਕਾਂ ਨੇ। ਜੇ ਭਾਈ ਅੰਮ੍ਰਿਤਪਾਲ ਹੁਣ ਇਸੇ ਇਸ਼ੂ ਨੂੰ ਲੈ ਕੇ ਪੰਦਰਾਂ ਸਾਲ ਬਾਅਦ ਵੀ ਕਹੂਗਾ ਤੇ ਲੋਕਾਂ ਨੇ ਇਹ ਵੀ ਗੱਲ ਨਹੀਂ ਸੁਣਨੀ। ਇਸ ਤੋਂ ਅੱਗੇ ਲੋਕਾਂ ਨੇ ਹੋਰ ਚੀਜ਼ਾਂ ਕਾਊਂਟ ਕਰਨੀਆਂ ਨੇ। ਲੋਕਾਂ ਨੇ ਕਹਿਣਾ ਹੈ ਕਿ ਜਿਵੇਂ ਨਸ਼ੇ ਛੁਡਾਏ ਨੇ ਪਹਿਲੋਂ, ਉਵੇਂ ਛੁਡਾਓ, ਆਪਦੀ ਕੌਮ ਦੀ ਗੱਲ ਕਰੋ, ਆਪਦੀ ਸਟੇਟ ਦੀ ਗੱਲ ਕਰੋ। ਗੱਲਾਂ ਇਹੀ ਕਰਨੀਆਂ ਪੈਣਗੀਆਂ, ਉਸ ਟਾਈਪ ਦੀਆਂ ਕਰਨੀਆਂ ਪੈਣਗੀਆਂ। ਤੇ ਜੇ ਹੁਣ ਆਪਾਂ ਪੰਦਰਾਂ ਸਾਲ ਬਾਅਦ ਸਾਰੇ ਗਲਤ ਕੰਮ ਕਰਕੇ ਪੰਦਰਾਂ ਸਾਲ ਬਾਅਦ ਕਹੀਏ ਮੈਨੂੰ ਫੇਰ ਵੋਟਾਂ ਪਾਓ, ਯਾਰ ਚਾਹੇ ਮੈਂ ਆ, ਚਾਹੇ ਕੋਈ ਆ, ਚਾਹੇ ਤੁਸੀਂ ਹੋ, ਲੋਕਾਂ ਨੇ ਉਸ ਤੋਂ ਬਾਅਦ ਰਿਜ਼ਲਟ ਵੀ ਦੇਖਣਾ ਹੈ। ਉਹ ਜ਼ਰੂਰੀ ਹੈ। ਕੋਈ ਬੰਦਾ ਵੀ ਹੈ, ਚਾਹੇ ਮੈਂ ਤੁਸੀਂ ਕੋਈ ਵੀ ਆ, ਲੋਕ ਆਪਣੀ ਸਪੋਰਟ ਕਰਦੇ ਨੇ। ਲੋਕ ਪੰਜ ਸਾਲ ਦੇ ਬਾਅਦ ਉਸ ਦਾ ਰਿਜ਼ਲਟ ਦਿੰਦੇ ਨੇ। ਆਮ ਆਦਮੀ ਪਾਰਟੀ ਇੱਕ ਤੂਫਾਨ ਆਕੂ ਆਈ ਸੀ, ਪਰ ਲੋਕਾਂ ਦੇ ਖਰੇ ਨਹੀਂ ਉਤਰੇ। ਪਰ ਇੱਕ ਗੱਲ ਮੈਂ ਬੜੀ ਅਜੀਬ ਦੇਖੀ ਹੈ ਕਿ ਯਾਰ ਆਮ ਆਦਮੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ ਵਰਕਰ, ਇਹਨਾਂ ਦੇ ਜਿਹੜੇ ਉੱਥੇ ਜ਼ਿਲ੍ਹਾ ਪ੍ਰਧਾਨ, ਯਾਰ ਸਾਰੇ ਹੀ ਸਰੈਂਡਰ ਕਰਕੇ ਉੱਥੇ ਆਏ ਹੋਏ ਨੇ। ਮੈਨੂੰ ਸਾਰੇ ਹੀ ਮਿਲ ਕੇ ਗਏ ਨੇ। ਕੋਈ ਤਾਂ ਕਹਿੰਦਾ ਸੀ ਭਾਜੀ ਮੈਂ ਆਮ ਆਦਮੀ ਪਾਰਟੀ ਚੋਂ ਆ, ਕੋਈ ਕਹਿੰਦਾ ਭਾਜੀ ਮੈਂ ਕਾਂਗਰਸ ਚੋਂ ਆ, ਕੋਈ ਕਹਿੰਦਾ ਸੀ ਭਾਜੀ ਮੈਂ ਅਕਾਲੀਆਂ ਚੋਂ ਆ, ਪਰ ਭਾਜੀ ਇਹ ਜਿਹੜੀ ਸੀਟ ਹੈ ਇਹ ਸਾਡੇ ਗੁਰਸਿੱਖ ਬੰਦੇ ਨੂੰ ਜਿਤਾਉਣੀ। ਸਵਾਦ ਆ ਗਿਆ ਨਾ, ਚਿਹਰਾ ਵੀ ਚਾਹੀਦਾ ਗੁਰਸਿੱਖ ਵਾਲਾ।
ਅਰੇ ਇੱਕ ਉਹ ਖਾਲਸਾ ਹੋਰ, ਉਹਨਾਂ ਦੀ ਜਿਹੜੀ ਧਰਮ ਪਤਨੀ ਕਿਰਨਦੀਪ ਕੌਰ, ਉਹ ਨਹੀਂ ਚੋਣ ਮੁਹਿੰਮ ਦੇ ਵਿੱਚ ਨਜ਼ਰ ਆਏ ਤੇ।
ਦੇਖੋ, ਇਹਦੇ ਬਾਰੇ ਤਾਂ ਅਗਲੇ ਦੀ ਪਰਸਨਲ ਕੋਈ ਮੈਟਰ ਹੈ, ਪਰਸਨਲ ਗੱਲ ਹੋਣੀ ਹੈ, ਜਾਂ ਕਈ ਵਾਰੀ ਲੜਕੀਆਂ ਨਹੀਂ ਵੀ ਆਉਂਦੀਆਂ। ਚਲੋ ਇਹ ਗੱਲ ਅਲੱਗ-ਅਲੱਗ ਹੈ। ਇਹਦੇ ਬਾਰੇ ਇਸ਼ੂ ਬਾਰੇ ਤਾਂ ਨਾ ਮੈਂ ਪੁੱਛਿਆ ਤੇ ਨਾ ਆਪਾਂ ਚੰਗਾ ਲੱਗਦੇ ਆ ਪੁੱਛਦੇ, ਠੀਕ ਹੈ ਨਾ? ਉਹ ਤਾਂ
ਅੱਛਾ, ਬਾਕੀ ਜੇ ਹੋਰ ਗੱਲ ਕਰੀਏ, ਉੱਥੇ ਹੋਰ ਵੀ ਪਾਰਟੀਆਂ ਨੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਵੀ ਤਰਕ ਦਿੰਦੀਆਂ ਨੇ। ਵਿਰਸਾ ਸਿੰਘ ਵਲਟੋਹਾ ਵੀ ਅੱਡ ਤਰਕ ਦਿੰਦੇ ਨੇ ਕਿ ਮੈਂ ਕੌਮ ਦੇ ਲਈ ਵੀ ਐਨ ਐਸ ਏ ਮੇਰੇ ਤੇ ਲੱਗੀ, ਮੈਂ ਕੌਮ ਦੇ ਲਈ ਖੜਾ ਸੀ, ਮੈਂ ਕੌਮ ਦਾ ਜਰਨੈਲ ਹਾਂ।
ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਚੁਰਾਸੀ ਚ ਅੰਦਰ ਗਏ ਸੀ ਤਾਂ ਉਹਨਾਂ ਨੂੰ ਨੜਿੰਨਵੇਂ ਚ ਲੋਕਾਂ ਨੇ ਜਿਤਾਇਆ ਸੀ। ਜਿੰਨਾ ਉਹਨਾਂ ਤੇ ਕਸ਼ਟ ਸੀ, ਓਨੀ ਵੱਧ ਵੋਟ ਤੇ ਜਿਤਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅੱਗੇ ਲੈ ਆਂਦਾ ਸੀ। ਹੁਣ ਪਿੱਛੇ ਜਦੋਂ ਵੀ ਜਿਤਾਇਆ ਨੜਿੰਨਵੇਂ ਚ, ਸ਼ਾਇਦ ਅਠਾਨਵੇਂ ਚ, ਤੀਜੀ ਵਾਰ ਵੀ ਜਿਤਾਇਆ। ਕੌਮ ਤਾਂ ਨਹੀਂ ਕਿਤੇ ਤੁਹਾਨੂੰ ਕੰਡ ਦਿੰਦੀ। ਹੁਣ ਜਿਹੜੀ ਤੁਸੀਂ ਲੀਡਰ ਦੀ ਗੱਲ ਕਰ ਰਹੇ ਹੋ, ਅਗਰ ਉਹਨਾਂ ਦੀ ਕੁਰਬਾਨੀ ਹੈ ਤਾਂ ਲੋਕਾਂ ਨੇ ਮੇਰੇ ਦੇਖੇ ਤਿੰਨ ਜਾਂ ਚਾਰ ਵਾਰੀ ਜਿਤਾਇਆ ਵੀ ਹੈ, ਐਸੀ ਗੱਲ ਨਹੀਂ। ਕੌਮ ਤਾਂ ਨਹੀਂ ਮਾੜੀ, ਪਰ ਹਰ ਥਾਂ ਤੇ ਇੱਕੋ ਚੀਜ਼ ਨਹੀਂ ਚੱਲਦੀ। ਟਾਈਮ ਦੇ ਨਾਲ, ਹਾਲਾਤਾਂ ਦੇ ਨਾਲ ਹਰ ਬੰਦਾ ਬਦਲ ਜਾਂਦਾ, ਹਰ ਟਾਈਮ ਬਦਲਦਾ ਹੈ।
ਅੱਛਾ ਖਹਿਰਾ ਸਾਹਿਬ, ਜੇ ਇਸ ਤਰੀਕੇ ਨਾਲ ਕੋਈ ਗੜਬੜ ਹੁੰਦੀ ਹੈ ਉਹਨੇ ਨਾਮਜ਼ਦਗੀ ਦੇ ਵਿੱਚ, ਫਿਰ ਕੀ ਹੋ ਸਕਦਾ? ਸੈਕਿੰਡ ਸੈਕਿੰਡ ਆਪਸ਼ਨ ਕੀ ਹੈ ਉਹਦੇ ਵਿੱਚ?
ਦੇਖੋ, ਸੈਕੰਡ ਬਾਰੇ ਤਾਂ ਨਹੀਂ ਸੋਚਿਆ ਅਜੇ, ਉਹ ਤਾਂ ਉਹਨਾਂ ਨਾ ਹੀ ਮੈਂ ਪੁੱਛਿਆ ਕਿ ਸੈਕੰਡ ਓਪੀਨੀਅਨ ਕਿਹਦਾ ਹੈ, ਕਿਹਦਾ ਨਾਂ ਭਰਨਗੇ, ਉਹ ਤਾਂ ਗੱਲ ਵੀ ਨਹੀਂ ਕੀਤੀ ਅਜੇ ਕਿਸੇ ਨੇ। ਪਰ ਮੈਨੂੰ ਬੜੀ ਉਮੀਦ ਹੈ ਕਿ ਜਿਹੜੀ ਵੋਟ ਹੈ ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮੂੰਹ ਕਰਕੇ ਹੀ ਪੈਣੀ, ਉਹਦੀ ਥਾਂ ਤੇ ਕੋਈ ਵੀ ਆ ਜੇ ਵੋਟ ਉਹ ਨਹੀਂ ਪੈਣੀ ਨਾ। ਇਹਦਾ ਤਾਂ ਫੈਕਟ ਹੈ, ਜੇ ਸਰਕਾਰ ਨੇ ਗਲਤੀ ਕਰ ਲਈ, ਇਲੈਕਸ਼ਨਾਂ ਦੇ ਵਿੱਚ ਪ੍ਰੋਬਲਮ ਲੈ ਆਂਦੀ, ਤਾਂ ਯਾਦ ਰੱਖਿਆ ਜਾਣਾ ਤੇਰਾਂ ਸੀਟਾਂ ਤੇ ਹੀ ਪ੍ਰੋਬਲਮ ਵੋਟਾਂ ਦੀ ਆ ਜਾਣੀ ਇਹਨਾਂ ਨੂੰ। ਵਨ ਸਾਈਡਡ ਹੋ ਜਾਣਾ ਪੰਜਾਬ ਦਾ ਜਿਹੜਾ ਵੋਟਰ। ਉਹਦੇ ਮਨ ਚ ਆਉਣੀ ਹੈ ਕਿ ਯਾਰ ਤੁਸੀਂ ਡਿਕਟੇਟਰ ਹੋ, ਤੁਸੀਂ ਜੋ ਤੁਹਾਡਾ ਜੀ ਕਰੇ ਤੁਸੀਂ ਉਹੀ ਕਰਨਾ ਹੈ, ਤੁਹਾਡੇ ਅਸੀਂ ਬੰਨੇ ਹੋਏ ਆ, ਤੁਹਾਡਾ ਜੀ ਕਰੇ ਤਾਂ ਕਿਸੇ ਨੂੰ ਅੰਦਰ ਕਰ ਦਿਓ, ਤੁਹਾਡਾ ਜੀ ਕਰੇ ਤਾਂ ਫੇਸਬੁੱਕ ਡਿਲੀਟ ਕਰ ਦਿਓ, ਤੁਹਾਡਾ ਜੀ ਕਰੇ YouTube ਉਡਾ ਦਿਓ। ਉਹ ਯਾਰ ਐਸੇ ਤਰ੍ਹਾਂ ਹੀ ਕੀਤਾ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ, ਉਹ ਹਕੂਮਤਾਂ ਨਹੀਂ ਰਹੀਆਂ ਕਿਤੇ ਵੀ। ਤੁਸੀਂ ਜਿੰਨਾ ਕਿਸੇ ਚੀਜ਼ ਨੂੰ ਦਬਾਉਣੇ ਹੋ, ਮੈਂ ਕਿਹਾ ਓਨਾ ਹੀ ਉਹਨੇ ਬਲਾਸਟ ਚਾਕੂ ਬਾਹਰ ਆਉਣਾ ਹੈ। ਹੋਰ ਦਬਾ ਕੇ ਵੇਖ ਲਓ, ਦਬਾਓ ਤਿੰਨ ਸਾਲ ਹੋਰ, ਦੋ ਹਜ਼ਾਰ ਸਤਾਈ ਤੁਹਾਡਾ ਮਾਂਜਾ ਨਾ ਫਿਰ ਗਿਆ, ਤੁਸੀਂ ਮੈਨੂੰ ਕਹਿ ਦਿਆ ਜੀ, ਤੁਹਾਨੂੰ ਕਿਸੇ ਨੇ ਥੜੇ ਨਹੀਂ ਚੜਨ ਦੇਣਾ। ਇਹ ਸੀਐਮ ਨੂੰ ਪਤਾ ਨਹੀਂ, ਇਹੀ ਹੀ ਗਲਤੀਆਂ ਤੇ ਨਲਾਇਕੀਆਂ ਪਹਿਲੋਂ ਕਾਂਗਰਸੀਆਂ ਨੇ ਕੀਤੀਆਂ, ਅਕਾਲੀਆਂ ਨੇ ਕੀਤੀਆਂ, ਤੂੰ ਕਰ ਰਿਹਾ। ਜਦ ਤੱਕ ਇਹ ਕੌਮ ਜਿਉਂਦੀ ਰਹੇਗੀ, ਕੌਮ ਮਰਦੀ ਨਹੀਂ। ਕੌਮ ਨੇ ਜ਼ਿੰਦਗੀ ਦੇ ਵਿੱਚ, ਠੀਕ ਹੈ ਤੁਹਾਡੇ ਕੋਲ ਪਾਵਰਾਂ ਹੁੰਦੀਆਂ ਨੇ, ਇੱਕ ਵਾਰੀ ਸਾਰਾ ਕੁਝ ਆ ਜਾਂਦਾ, ਉਸ ਤੋਂ ਬਾਅਦ ਕੌਮ ਨੇ ਤੁਹਾਨੂੰ ਅੱਗੇ ਨਹੀਂ ਲੈ ਕੇ ਆਉਣਾ, ਅੱਗੇ ਤਾਂ ਕੋਈ ਹੋਰ ਹੀ ਆਊਗਾ, ਹੁਣ ਨਹੀਂ ਆਉਂਦਾ। ਮਾਰ ਕੇ ਅਕਾਲੀ ਦਲ ਮਾਰ ਲੈ ਜਿੰਨੀਆਂ ਮਰਜ਼ੀ ਛਾਲਾਂ ਹੋਣ, ਸੰਗ ਆਉਂਦੀ ਹੈ ਕਿ ਤੇਰਾਂ ਸੀਟਾਂ 'ਚੋਂ ਇੱਕ ਸੀਟ ਤੇ ਜ਼ੋਰ ਲੱਗ ਰਿਹਾ। ਕੋਈ ਹਾਲਾਤ ਨੇ ਕਿ ਪੰਜਾਬ ਦੀ ਉੱਨੀ ਸੌ ਇੱਕੀ ਬਾਈ ਦੀ ਪਾਰਟੀ ਹੋਵੇ ਤੇ ਯਾਰ ਤੇਰਾਂ ਸੀਟਾਂ ਤੋਂ ਖਹਿੜਾ ਛੱਡ ਕੇ ਇੱਕ ਸੀਟ ਤੇ ਲੜ ਰਹੀ ਆ, ਉਹ ਇੱਕ ਸੀਟ ਤੇ ਜ਼ੋਰ ਲਾ ਰਹੀ ਹੈ। ਇਹ ਅਕਾਲੀ ਦਲ ਦਾ ਗ੍ਰਾਫ ਥੱਲੇ ਡਿੱਗਿਆ। ਇਹ ਚੀਜ਼ਾਂ ਛੋਟੀਆਂ ਨਹੀਂ ਹੁੰਦੀਆਂ। ਉਹਨਾਂ ਨੇ ਵੀ ਕੌਮ ਨੂੰ ਬੇਵਕੂਫ ਬਣਾਇਆ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਕਿਸਾਨ ਜਿਹੜੇ ਬਿੱਲ ਨੇ ਬੜੇ ਸਹੀ ਨੇ, ਮੁੜ ਕੇ ਮੁੱਕਰ ਗਏ, ਕਿਤੇ ਸਾਧ ਨਾਲ ਖਲੋ ਗਏ, ਕਿਤੇ ਸਾਧ ਦੇ ਦੂਜੇ ਬੰਨੇ ਚਲੇ ਗਏ, ਕਿਤੇ ਅੰਮ੍ਰਿਤਪਾਲ ਦੇ ਉਲਟ ਚਲੇ ਗਏ, ਕਿਤੇ ਹੱਕ ਚਲੇ ਗਏ। ਇਸ ਤਰ੍ਹਾਂ ਨਹੀਂ ਚੱਲਦਾ ਹੁੰਦਾ ਕਿਤੇ ਵੀ ਕੰਮ। ਪਰ ਯਾਦ ਰੱਖਿਆ ਜੇ ਜੇ ਹਾਲਾਤ ਰਹੇ, ਜੇ ਇਹਨਾਂ ਨੇ ਕੋਈ ਗਲਤ ਕੀਤਾ ਕਿਸੇ ਸਰਕਾਰ ਨੇ, ਚਾਹੇ ਭਾਜਪਾ ਜਾਂ ਕੋਈ ਵੀ ਹੈ, ਦੋ ਹਜ਼ਾਰ ਸਤਾਈ 'ਚ ਇਹ ਦੁਬਾਰਾ ਬੰਦੇ ਪੰਜਾਬ 'ਚ ਇਹ ਨਹੀਂ ਆਉਂਦੇ, ਇੱਕ ਨਵੀਂ ਪਾਰਟੀ ਗੁੱਸੇ 'ਚ ਆਊ, ਜਿਵੇਂ ਆਮ ਆਦਮੀ ਪਾਰਟੀ ਗੁੱਸੇ 'ਚ ਆਈ ਸੀ। ਕਾਂਗਰਸ ਤੇ ਅਕਾਲੀਆਂ 'ਚ ਲੋਕ ਇੰਨੇ ਅੱਕ ਚੁੱਕੇ ਸੀ, ਲੋਕਾਂ ਨੇ ਗੁੱਸੇ ਨਾਲ ਇਹ ਲੈ ਆਂਦੇ ਸੀ। ਜੇ ਇਹ ਨਾ ਹਟੇ ਤੇ ਯਾਦ ਰੱਖਿਆ ਦੋ ਹਜ਼ਾਰ ਸਤਾਈ 'ਚ ਸਾਰੇ ਇਹ ਮਰੇ ਜਾਣਗੇ, ਇਹ ਮਾਂਜੇ ਜਾਣਗੇ, ਤਾਂ ਨਵੀਂ ਪਾਰਟੀ ਆ ਜਾਊ।
ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਇਹ ਸੀ ਸੀਨੀਅਰ ਵਕੀਲ ਐਡਵੋਕੇਟ Harpal Singh Khara. ਕਿਉਂਕਿ ਚੋਣ ਬਿਗਲ ਵੱਜ ਚੁੱਕਿਆ ਹੈ, ਖਡੂਰ ਸਾਹਿਬ ਸੀਟ ਬੜੀ ਹੌਟ ਸੀਟ ਮੰਨੀ ਜਾ ਰਹੀ ਹੈ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜ ਰਹੇ ਨੇ। ਜੁੜੇ ਰਹੋ ਲੋਕ ਰਾਏ ਟੀਵੀ ਨਾਲ, ਧੰਨਵਾਦ।